ਵਿਗਾਸ ਦੇ ਵਿੱਚ, ਖੇੜੇ ਦੇ ਵਿੱਚ ਫਰਕ ਨਹੀਂ ਪੈਂਦਾ। ਜਗਤ ਦੇ ਸਦੀਵੀ ਤੇ ਫੁੱਲ ਵੀ ਨਹੀਂ ਖਿੜਦਾ। ਜੋ ਦਿਨ ਨੂੰ ਖਿੜਿਆ ਰਾਤ ਨੂੰ ਮੁਰਝਾ ਜਾਂਦਾ ਹੈ। ਮੌਸਮ ਦੇ ਵਿੱਚ ਖਿੜਿਆ ਬੇਮੌਸਮੀ ਮੁਰਝਾ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਜੋ ਭਗਤ ਹੈ ਸਦੀਵੀ ਖੇੜੇ 'ਚ ਹੈ। ਕਾਰਨ ਕੀ ਹੈ? ਸੁਣੀਐ ਦੁੱਖ ਪਾਪ ਕਾ ਨਾਸ। ਉਹਦੇ ਦੁੱਖ ਨਾਸ ਹੋ ਗਏ, ਉਹਦੇ ਪਾਪ ਨਾਸ ਹੋ ਗਏ। ਦੁੱਖਾਂ ਦਾ ਬੀਜ ਸੀ ਪਾਪ। ਪਾਪ ਦੀ ਵਜ਼ਾਹਤ ਦਾਸ ਨੇ ਕੱਲ੍ਹ ਕੀਤੀ। ਮੇਰੇ ਜਿਸ ਕਰਮ ਤੋਂ ਕਿਸੇ ਨੂੰ ਵੀ ਚੋਟ ਪਹੁੰਚੇ, ਬਸ ਉਹੀ ਪਾਪ ਹੈ। ਔਰ ਪਹੁੰਚਾਈ ਗਈ ਚੋਟ ਪਲਟ ਕੇ ਵਾਪਸ ਆਂਦੀ ਹੈ। ਦਿੱਤਾ ਹੋਇਆ ਦੁੱਖ ਪਲਟ ਕੇ ਵਾਪਸ ਆਂਦਾ ਹੈ। ਰੱਬੀ ਨਿਜ਼ਾਮ, ਈਸ਼ਵਰੀ ਨਿਯਮ। ਕਿਸੇ ਨੂੰ ਮਨੁੱਖ ਦੁੱਖ ਦੇ ਚੁੱਕਿਆ ਹੈ ਤਾਂ ਇਤਨੀ ਗੱਲ ਸਪਸ਼ਟ ਹੈ, ਦੁੱਖ ਭੋਗਣ ਲਈ ਤਿਆਰ ਵੀ ਹੋ ਜਾਏ। ਈਰਾਨੀ ਸੂਫੀ ਸੰਤ ਕਹਿ ਰਿਹਾ ਹੈ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਜੋ ਤੂੰ ਕਰ ਚੁੱਕਿਆ ਹੈ ਉਹਦਾ ਇਲਾਜ ਮੇਰੇ ਕੋਲ ਨਹੀਂ ਹੈ। ਇੱਕੋ ਹੀ ਇਲਾਜ ਹੈ, ਭੋਗਣ ਲਈ ਤਿਆਰ ਹੋ ਜਾ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਤੇਰੇ ਸਾਹਮਣੇ ਆਵੇਗਾ। ਦੁੱਖ ਦੇ ਚੁੱਕੇ ਹੈ, ਤੇਰੀ ਝੋਲੀ 'ਚ ਦੁੱਖ ਵਾਪਸ ਆਏਗਾ। ਕਿਸੇ ਦੀ ਪੱਗ ਲਾਈ ਏ ਤੂੰ, ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ। ਕਿਸੇ ਦੇ ਰਸਤੇ ਦਾ ਰੋੜਾ ਬਣਿਆ, ਤੇਰੇ ਰਸਤੇ 'ਚ ਵੀ ਕੰਡੇ ਹੀ ਕੰਡੇ। ਰੱਬੀ ਨਿਯਮ, ਈਸ਼ਵਰੀ ਨਿਯਮ। ਉਸ ਭਗਤ ਦੇ ਅੰਦਰ ਇਤਨਾ ਵਿਗਾਸ ਕਿਉਂ ਹੈ, ਖੇੜਾ ਕਿਉਂ ਹੈ, ਸਦੀਵੀ ਖੁਸ਼ੀ ਕਿਉਂ ਹੈ? ਉਹਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ, ਪਾਪ ਦੀ ਛਾਪ ਮਿਟ ਗਈ। ਹਰ ਇੱਕ ਦਾ ਭਲਾ ਮੰਗਦਾ ਹੈ, ਬੁਰਾ ਨਹੀਂ ਮੰਗਦਾ। ਯਤਨ ਕਰਕੇ ਭਲਾ ਕਰਦਾ ਹੈ, ਬੁਰਾ ਕਰਦਾ ਨਹੀਂ। ਨਾ ਬੁਰਾ ਸੋਚਦਾ ਹੈ, ਨਾ ਬੁਰਾ ਕਰਦਾ ਹੈ।
ਮਿਟ ਗਈ ਇਹ ਧਾਰਨਾ ਅੰਦਰੋਂ। ਮਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ, ਤਨ ਦੇ ਚੋਂ ਸਾਰੀ ਬੁਰੀ ਕ੍ਰਿਤ ਨਿਕਲ ਗਈ। ਐਸਾ ਕਿਉਂ? ਸੁਣੀਏ ਸੁਣੀਏ ਦੁੱਖ ਪਾਪ ਕਾ, ਸੁਣਨ ਕਰਕੇ, ਪਰਮਾਤਮਾ ਦਾ ਨਾਮ ਸੁਣਨ ਕਰਕੇ। ਤਰਕ ਖੜੀ ਹੋਵੇਗੀ, ਬੜਾ ਕੀਰਤਨ ਸੁਣਿਆ, ਬੜੀ ਕਥਾ ਸੁਣੀ ਹੈ, ਬੜੀ ਬਾਣੀ ਸੁਣੀ ਹੈ, ਨਾ ਪਾਪ ਮਿਟਿਆ। ਪਾਪ ਨਹੀਂ ਮਿਟਿਆ ਕਿਉਂਕਿ ਦੁਖੀ ਹਾਂ ਤਾਂ ਦੁੱਖ ਪੈਦਾ ਹੋ ਰਿਹਾ ਹੈ ਪਾਪ ਤੋਂ। ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ, ਸੁੱਖ ਫਲ ਹੈ। ਅਗਰ ਦੁੱਖ ਸੁੱਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ। ਬਿਨਾਂ ਬੀਜ ਤੋਂ ਫਲ ਕਿੱਥੇ? ਦੁੱਖ ਸੁੱਖ ਫਲ ਹੈ, ਕਰਮ ਬੀਜ ਹੈ। ਇੱਕ ਬੀਜ ਮਨੁੱਖ ਜ਼ਮੀਨ ਦੇ ਚ ਬੋਂਦਾ ਹੈ, ਧਰਤੀ ਦੇ ਚ ਬੋਂਦਾ ਹੈ। ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ, ਮੈਂ ਬੀਜਿਆ, ਖਾ ਕੋਈ ਹੋਰ ਰਿਹਾ, ਦਰਖਤ ਮੈਂ ਲਾਇਆ, ਛਾਂ ਤਲੇ ਕੋਈ ਹੋਰ ਬੈਠਾ ਹੈ, ਉਹਦੇ ਫਲ ਕੋਈ ਹੋਰ ਖਾ ਰਿਹਾ ਹੈ। ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ, ਉਹ ਆਪ ਹੀ ਖਾਣਾ ਪੈਂਦਾ ਹੈ। ਆਪ ਬੀਜ ਆਪੇ ਹੀ ਖਾ, ਉਹ ਦੂਜਾ ਨਹੀਂ ਖਾ ਸਕਦਾ। ਮੈਂ ਬੀਜਿਆ, ਮੇਰਾ ਪੁੱਤਰ ਉਹ ਨਹੀਂ ਖਾ ਸਕਦਾ। ਮੈਂ ਬੀਜਿਆ, ਮੇਰਾ ਪਿਤਾ ਉਹ ਨਹੀਂ ਖਾ ਸਕਦਾ। ਇਹੀ ਕਾਰਨ ਹੈ ਸਾਰੀ ਦੁਨੀਆ ਦੇ ਵਿੱਚ ਧਨ ਵਧਦਾ ਜਾ ਰਿਹਾ ਹੈ, ਧਰਮ ਘਟਦਾ ਜਾ ਰਿਹਾ ਹੈ। ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ, ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ। ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ, ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ। ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪ ਨਾਲ ਜ਼ਿਕਰ ਕੀਤਾ ਹੈ। ਇਤਿਹਾਸਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵਕਤ ਦੇ ਅਵਤਾਰੀ ਪੁਰਸ਼ ਨੇ, ਗੁਰੂ ਨਾਨਕ ਦੀ ਗੱਦੀ ਦੇ ਵਾਰਸ। ਉਹਨਾਂ ਦਾ ਵੱਡਾ ਸਾਹਿਬਜ਼ਾਦਾ ਪ੍ਰਿਥੀ ਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ। ਫਿਰ ਬਾਅਦ ਵਿੱਚ ਆਪਣੇ ਛੋਟੇ ਭਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ। ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਟੇਡਕ ਬਰਲ ਚਲਾਇਆ।
ਔਰ ਜਦ ਬਾਰ-ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ, ਸਤਿਗੁਰੂ ਸਮਝਾਉਂਦੇ ਸਨ, ਨਹੀਂ ਸਮਝਿਆ। ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਗੁਰੂ ਰਾਮਦਾਸ ਜੀ, ਇਹ ਤੇ ਪਾਪ ਹੈ, ਤੂੰ ਕਰਦਾ। ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ। ਪਿਤਾ ਦੀ ਦੌਲਤ, ਧਰਮ ਦੀ ਦੌਲਤ ਵਸੀਅਤ ਵਿੱਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ। ਅਗਰ ਐਸਾ ਹੁੰਦਾ ਤੇ ਗੁਰਗੱਦੀ ਤੇ ਗੁਰੂ ਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ, ਲਖਮੀ ਦਾਸ ਨੂੰ ਬਿਠਾਉਂਦੇ, ਲਹਿਣੇ ਨੂੰ ਬਿਠਾਉਣ ਦੀ ਲੋੜ ਹੀ ਨਹੀਂ ਸੀ। ਆਪਣੀ ਸੰਤਾਨ ਮੌਜੂਦ ਸੀ ਤੇ ਲਹਿਣੇ ਨੂੰ ਚੁਣਨ ਦੀ ਕੀ ਲੋੜ ਸੀ? ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ? ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪ੍ਰਹਿਲਾਦ ਧਾਰਮਿਕ ਹੈ, ਰੱਬੀ ਰਸ ਨਾਲ ਭਿੱਜਿਆ ਹੋਇਆ ਉਸ ਦਾ ਹਿਰਦਾ, ਸਵਾਸ ਸਵਾਸ ਨਾਮ ਜਪਣ ਵਾਲਾ। ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ, ਤਾਂ ਕਬੀਰ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਇਹ 70-80 ਸਾਲ ਦੇ ਬੁੱਢੇ, ਰੱਬ ਦਾ ਨਾਂ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਿਲਾਦ ਨੇ ਜਪਿਆ, ਧਰੁਵ ਨੇ ਜਪਿਆ। ਕਮਾਲ, ਇਸ ਬੱਚੇ ਤੋਂ ਪ੍ਰੇਰਣਾ ਲਈ ਹੈ ਔਰ 5 ਸਾਲ ਦੇ ਬੱਚੇ ਤੋਂ। ਕਬੀਰ ਕਹਿੰਦੇ ਨੇ, ਇੰਜ ਜਪ ਜਿਵੇਂ ਧਰੁਵ ਨੇ ਜਪਿਆ, ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ। ਪ੍ਰਹਿਲਾਦ ਦੀ ਬੜੀ ਕੋਸ਼ਿਸ਼, ਇਹ ਜੋ ਰੱਬੀ ਰਸ ਮੇਰੇ ਕੋਲ ਹੈ ਮੇਰੇ ਪਿਓ ਕੋਲ ਵੀ ਹੋਵੇ, ਤਾਂ ਪਿਓ ਕੋਲ ਨਹੀਂ ਸੀ। ਪਿਓ ਹਰਨਾਕਸ਼ ਦੁਸ਼ਟ, ਪੁੱਤਰ ਵਕਤ ਦਾ ਸੱਜਣ ਭਗਤ। ਪਿਤਾ ਦੁਸ਼ਟ ਲੇਕਿਨ ਪੁੱਤਰ ਭਗਤ ਹੈ। ਇਹ ਉਹ ਦੌਲਤ ਹੈ, ਵੰਡੀ ਨਹੀਂ ਜਾ ਸਕਦੀ, ਪ੍ਰੇਰਣਾ ਦਿੱਤੀ ਜਾ ਸਕਦੀ। ਅਗਰ ਵੰਡੀ ਵੀ ਜਾ ਸਕਦੀ ਤਾਂ ਦੁਨੀਆ 'ਚ ਇੱਕੋ ਹੀ ਅਵਤਾਰ ਦੀ ਲੋੜ ਸੀ, ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ। ਇਹ ਮੈਂ ਅਰਜ਼ ਕਰਦੇ ਹਾਂ, ਇੱਕੋ ਹੀ ਅਵਤਾਰ ਨੇ ਜਗਤ ਦੀ ਝੋਲੀ 'ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ 'ਚ ਪਾ ਦਿੰਦੇ। ਨਹੀਂ, ਇਸ ਵਾਸਤੇ ਇੱਕ ਆਲਮ ਕਹਿੰਦਾ ਹੈ, हज़ारों खिजर पैदा कर चुकी है नस्ल आदम की, ये सब तस्लीम लेकिन आदमी अब तक भटकता है। ਹਜ਼ਾਰਾਂ ਅਵਤਾਰ ਆ ਚੁੱਕੇ ਨੇ, ਲੇਕਿਨ ਮਨੁੱਖ ਤੇ ਅੱਜ ਵੀ ਭਟਕ ਰਿਹਾ ਹੈ। ਬੰਦੇ ਦੇ ਪੱਲੇ ਤੇ ਅੱਜ ਵੀ ਧਰਮ ਕੋਈ ਨਹੀਂ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਵਾਕਈ ਜਿਨ੍ਹਾਂ ਕੋਲ ਰੱਬੀ ਰਸ ਹੈ ਉਹ ਸੈਂਕੜਿਆਂ 'ਚ ਇੱਕ ਦੋ ਨਹੀਂ, ਹਜ਼ਾਰਾਂ 'ਚ ਇੱਕ ਦੋ ਨਹੀਂ, ਕਰੋੜਾਂ 'ਚ ਇੱਕ ਦੋ ਨੇ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ, ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ। ਪ੍ਰਹਿਲਾਦ ਧਾਰਮਿਕ ਹੈ, ਲੇਕਿਨ ਰੱਬੀ ਰਸ ਆਪਣੇ ਪਿਓ ਨੂੰ ਨਹੀਂ ਦੇ ਸਕਿਆ। ਔਰ ਪ੍ਰਹਿਲਾਦ ਇਤਨਾ ਵੱਡਾ ਭਗਤ ਹੈ, 4-4 ਦਿਨ ਪਿਓ ਨੇ ਭੁੱਖਾ ਰੱਖਿਆ ਹੈ, ਲੇਕਿਨ ਇਹ ਭੁੱਖ ਦੇ 'ਚ ਵੀ ਨਾਮ ਜਪਦਾ ਰਿਹਾ। ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ। ਉਹ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ 'ਚ ਵੀ ਪ੍ਰਭੂ ਦੇ ਗੀਤ ਗਾਉਂਦਾ ਰਿਹਾ, ਲੋਕੀ ਆਪਣੇ ਮਹਿਲਾਂ ਦੇ 'ਚ ਵੀ ਨਹੀਂ ਗਾਉਂਦੇ। ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ। ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ। ਉਹ ਇਸ ਤਰ੍ਹਾਂ ਦਾ ਭਗਤ। ਉਮਰ ਕੀ ਹੈ? 5 ਸਾਲ। ਤਦੀ ਤੇ ਕਬੀਰ ਕਹਿੰਦੇ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਮੀਰਾ ਧਾਰਮਿਕ ਹੈ। ਮੀਰਾ ਦਾ ਪਤੀ ਚਿਤੌੜਗੜ੍ਹ ਦਾ ਰਾਣਾ ਧਾਰਮਿਕ ਨਹੀਂ ਹੈ। ਉਹਨੇ ਘਰੋਂ ਹੀ ਕੱਢ ਦਿੱਤਾ ਸੀ। ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ, ਉਹਨਾਂ ਨੇ ਕਿਹਾ ਸੀ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ। ਇਹ ਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ੍ਹ ਦਿੱਤੀ। ਇਹ ਤੇ ਹਰ ਵਕਤ ਗੀਤ ਗਾਉਂਦੀ ਰਹਿੰਦੀ ਹੈ ਪਰਮਾਤਮਾ ਦੇ। ਇਹ ਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ। ਚਿਤੌੜਗੜ੍ਹ ਦੇ ਰਾਣੇ ਦਾ ਮੀਰਾ ਬਾਈ ਨਾਲ ਤਾਲਮੇਲ ਨਹੀਂ ਬੈਠਿਆ। ਔਰ ਮੀਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ, ਹੇ ਪ੍ਰਭੂ, ਇਤਨਾ ਰਸ ਤੂੰ ਮੇਰੀ ਝੋਲੀ 'ਚ ਪਾ ਦਿੱਤਾ ਹੈ, ਡੁੱਲ ਡੁੱਲ ਕੇ ਪੈਂਦਾ ਹੈ, ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ। ਪ੍ਰਾਰਥਨਾ ਵੀ ਕਰਦੀ ਸੀ, ਪਰ ਨਹੀਂ, ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ। ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ, ਜ਼ਹਿਰ ਦਾ ਪਿਆਲਾ ਦਿੱਤਾ, ਪੀ ਗਈ, ਨਹੀਂ ਮਰੀ। ਸੱਪ ਭੇਜਿਆ ਡੰਗ ਮਾਰਨ ਵਾਸਤੇ, ਉਹਨੇ ਡੰਗ ਨਹੀਂ ਮਾਰਿਆ, ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਦੇ ਵਿੱਚ ਭਟਕਦੀ ਰਹੀ, ਕਿਉਂਕਿ ਕੋਈ ਸ਼ਹਿਰ ਦੇ ਚ ਨਹੀਂ ਵੜਨ ਦਿੰਦਾ ਸੀ, ਮੰਦਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਉਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸਨੇ ਗੀਤ ਗਾਏ, ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ, ਸੋਨੇ ਦੇ ਕਲਸ ਲਾਏ ਨੇ।
ਮੀਰਾ ਧਾਰਮਿਕ ਸੀ, ਉਸ ਦਾ ਪਤੀ ਧਾਰਮਿਕ ਨਹੀਂ ਸੀ। ਤ੍ਰਿਲੋਚਨ ਧਾਰਮਿਕ ਸੀ, ਉਹਦੀ ਪਤਨੀ ਧਾਰਮਿਕ ਨਹੀਂ ਸੀ। ਇੱਕ ਸ਼ਬਦ ਤ੍ਰਿਲੋਚਨ ਨੇ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ। ਤ੍ਰਿਲੋਚਨ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਦਾ ਹੈ, ਪਰ ਇਹ ਵੀ ਅੰਮ੍ਰਿਤ ਵੇਲੇ ਨਾਲ ਉੱਠ ਕੇ ਗਾਲਾਂ ਹੀ ਕੱਢਦੀ ਹੈ ਰੱਬ ਨੂੰ। ਇੱਕ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਹੈ, ਇੱਕ ਪਰਮਾਤਮਾ ਦੀ ਨਿੰਦਾ ਕਰਦੀ ਹੈ। ਸ਼ਬਦ ਹੈ, ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਤ੍ਰਿਲੋਚਨ ਜੀ ਦਾ। ਐ ਗਵਾਰ, ਐ ਨਾ ਸਮਝ, ਇਹ ਕੀ ਕਰਦੀ ਹੈ ਅੰਮ੍ਰਿਤ ਵੇਲੇ? ਸਿਫਤੋ ਸਲਾਹ ਦਾ ਵਕਤ ਨਿੰਦਾ ਕਰਦੀ ਹੈ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਖਰਤ ਸੁਖਰਤ ਥਾਰੋ ਕਰਮ ਰੀ। ਦੁਖੀ ਬਹੁਤ ਸੀ, ਤਨ ਕਰਕੇ ਇੱਕ ਰੋਗੀ ਸੀ ਤੇ ਅਧਖੜ ਉਮਰ ਹੋ ਗਈ ਸੀ, ਔਲਾਦ ਵੀ ਨਹੀਂ ਸੀ, ਬੱਚਾ ਵੀ ਨਹੀਂ ਸੀ। ਤੋ ਕਹਿੰਦੀ ਸੀ, ਇਸ ਨਾਰਾਇਣ ਨੇ ਕੀ ਦਿੱਤਾ ਸਾਨੂੰ, ਇਹਦੇ ਗੀਤ ਗਾਈਏ। ਰੋਗ ਦਿੱਤਾ ਹੈ, ਰੋਗੀ ਤਨ ਦਿੱਤਾ ਹੈ ਤੇ ਬੇਔਲਾਦ, ਔਲਾਦ ਕੋਈ ਨਹੀਂ। ਕੀ ਲੋੜ ਹੈ ਇਸ ਦੀ ਸਿਫਤੋ ਸਲਾਹ ਕਰਨ ਦੀ? ਤ੍ਰਿਲੋਚਨ ਸਮਝਾਉਂਦੇ ਨੇ, ਦੁਕਰਤ ਸੁਕਰਤ ਥਾਰੋ ਕਰਮ ਰੀ, ਦੁੱਖ ਸੁੱਖ ਤੇ ਤੇਰੇ ਕਰਮਾਂ ਦਾ ਫਲ ਹੈ। ਦੁੱਖ ਸੁੱਖ ਤੇ ਫਲ ਹੈ, ਤੇ ਜੇ ਫਲ ਹੈ ਤੇ ਉਸ ਦਾ ਬੀਜ ਹੈ, ਉਸ ਦਾ ਬੀਜ ਹੈ ਤੇਰੇ ਕਰਮ। ਤੇ ਪਹਿਲੇ ਹੀ ਤੂੰ ਦੁੱਖ ਭੋਗ ਰਹੀ ਹੈ ਤੇ ਫਿਰ ਉਹ ਬੀਜ ਬੋ ਰਹੀ ਹੈ ਜਿਸ ਤੋਂ ਹੋਰ ਦੁੱਖ ਪੈਦਾ ਹੋਵੇਗਾ, ਹੋਰ ਦੁੱਖ ਪੈਦਾ ਹੋਵੇਗਾ। ਸਮਝਾਉਂਦੇ ਨੇ ਤ੍ਰਿਲੋਚਨ ਆਪਣੀ ਪਤਨੀ ਨੇ ਸਾਰਾ ਸ਼ਬਦ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ, ਲੇਕਿਨ ਪਤਨੀ ਵੀ ਆਖਿਰ ਤ੍ਰਿਲੋਚਨ ਦੀ ਸੀ। ਕਹਿਣ ਲੱਗੀ, ਜਿਸ ਦੀ ਬੰਦਗੀ ਕਰਨ ਨਾਲ, ਜਿਸ ਦੇ ਗੁਣ ਗਾਇਨ ਕਰਨ ਨਾਲ ਕੀਤੇ ਕਰਮ ਮਿਟ ਹੀ ਨਹੀਂ ਸਕਦੇ, ਤੋ ਫਿਰ ਗੁਣ ਗਾਇਨ ਕਰਨ ਦਾ ਮਤਲਬ ਕੀ ਹੈ? ਸਿਫਤੋ ਸਲਾਹ ਕਰਨ ਦਾ ਮਤਲਬ ਕੀ ਹੈ? ਬੜੀਆਂ ਦਲੀਲਾਂ ਦਿੱਤੀਆਂ ਤ੍ਰਿਲੋਚਨ ਨੇ। ਕੀਤਾ ਕਰਮ ਨਹੀਂ ਮਿਟਦਾ, ਕ੍ਰਿਤ ਕਰਮ ਨਹੀਂ ਮਿਟਦਾ। ਔਰ ਫਿਰ ਇਸ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ, ਚੂੰਕਿ ਇਸ ਵਕਤ ਪ੍ਰਕਰਨ ਨਹੀਂ ਹੈ ਮੇਰਾ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇਰੀ ਘਰ ਗਹਿਣ, ਨਹੀਂ ਮਿਟਦਾ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇਰੀ ਘਰ ਗਹਿਣ, ਤਾਂ ਚੇ ਮੋ ਜਾਪੀਐ ਲੈ ਰਾਮ ਚੇ ਨਾਮੰਗ। ਇਸ ਵਾਸਤੇ ਮੈਂ ਪ੍ਰਭੂ ਦਾ ਨਾਮ ਜਪਦਾ, ਕਰਮ ਤੇ ਮਿਟਣਾ ਹੀ ਨਹੀਂ।
ਪਰ ਤਿਰਲੋਚਨ ਦੀ ਪਤਨੀ ਆਖਿਰ ਤਿਰਲੋਚਨ ਦੀ। ਤੇ ਜੇ ਮਿਟਣਾ ਹੀ ਨਹੀਂ ਤੇ ਰਾਮ ਜਪਣ ਦਾ ਮਤਲਬ, ਮਿਟਣਾ ਹੀ ਨਹੀਂ ਤੇ ਪ੍ਰਭੂ ਦੀ ਬੰਦਗੀ ਦਾ ਮਤਲਬ ਹੈ। ਪ੍ਰਭੂ ਦੀ ਬੰਦਗੀ ਮਨੁੱਖ ਦੀ ਸੁਰਤ ਨੂੰ, ਮਨੁੱਖ ਦੇ ਧਿਆਨ ਨੂੰ ਇਤਨਾ ਉੱਚਾ ਕਰ ਦਿੰਦੀ ਹੈ, ਦੁੱਖ ਸੁੱਖ ਉਸ ਦੇ ਪੈਰਾਂ ਦੇ ਥੱਲੋਂ ਲੰਘ ਜਾਂਦੇ। ਨਹੀਂ ਤੇ ਅਕਸਰ ਮਨੁੱਖਾਂ ਨੂੰ ਕਿਧਰੇ ਸੁੱਖ ਹਿਲਾ ਕੇ ਰੱਖ ਦਿੰਦੇ ਨੇ, ਕਿਤੇ ਦੁੱਖ ਹਿਲਾ ਕੇ ਰੱਖ ਦਿੰਦੇ ਨੇ। ਕੋਈ ਸੁੱਖ ਕਰਕੇ ਅਯਾਸ਼ ਤੇ ਬਦਮਾਸ਼ ਹੰਕਾਰੀ ਹੋ ਗਿਆ ਹੈ, ਕੋਈ ਦੁੱਖ ਕਰਕੇ ਬੇਚੈਨ ਤੇ ਬੇਹਾਲ ਹੋ ਗਿਆ ਹੈ। ਰਸਤੇ ਦਾ ਰੋੜਾ ਬਣ ਗਿਆ ਕਿਧਰੇ ਸੁੱਖ, ਰਸਤੇ ਦਾ ਰੋੜਾ ਬਣ ਗਿਆ ਕਿਧਰੇ ਦੁੱਖ। ਕੋਈ ਦੁੱਖਾਂ ਦੇ ਰੋੜੇ ਨੂੰ ਨਹੀਂ ਹਟਾ ਸਕਿਆ, ਕੋਈ ਸੁੱਖਾਂ ਦੇ ਰੋੜੇ ਨੂੰ ਨਹੀਂ। ਰੁਕ ਗਏ ਨੇ। ਪਰ ਉਹ ਮਨੁੱਖ ਕਸਵੱਟੀ ਤੇ ਪੂਰਾ ਉਤਰ ਗਿਆ, ਰੋੜਿਆਂ ਦੇ ਉੱਪਰੋਂ ਲੰਘ ਆਇਆ ਹੈ। ਹੈਨ ਰੋੜੇ ਤੇ ਕੋਈ ਗੱਲ ਨਹੀਂ, ਅਸੀਂ ਰੁਕਣਾ ਨਹੀਂ। ਹੈ ਦੁੱਖ ਤੇ ਕੋਈ ਗੱਲ ਨਹੀਂ। ਨਾ ਸੁੱਖ ਨੇ ਹਿਲਾਇਆ, ਨਾ ਦੁੱਖ ਨੇ ਹਿਲਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਦੁੱਖ ਤੇ ਆਇਆ ਹੈ, ਪਰ ਹੁਣ ਦੁੱਖ ਮਨ ਨੂੰ ਨਹੀਂ ਛੂੰਦਾ। ਅਗਰ ਤਨ ਨੂੰ ਛੂਹ ਵੀ ਗਿਆ ਤੇ ਠੀਕ ਹੈ। ਹੁਣ ਉਸ ਦੁੱਖ ਦੇ ਪ੍ਰਤੀ ਮਨ ਵਿੱਚ ਸ਼ੋਕ ਨਹੀਂ ਪੈਦਾ ਹੁੰਦਾ, ਚਿੰਤਾ ਨਹੀਂ ਪੈਦਾ ਹੁੰਦੀ, ਦੁੱਖ ਨਹੀਂ ਪੈਦਾ ਹੁੰਦਾ, ਸੰਤਾਪ ਨਹੀਂ ਪੈਦਾ ਹੁੰਦਾ। ਕੋਈ ਬਾਹਰੋਂ ਔਕੜ ਆ ਗਈ ਹੈ, ਕੋਈ ਗੱਲ ਨਹੀਂ। ਕੋਈ ਤਨ ਦੇ ਚ ਰੋਗ ਪੈਦਾ ਹੋ ਗਿਆ, ਕੋਈ ਗੱਲ ਨਹੀਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ। ਤੇ ਸੁੱਖ ਨਾਲ ਕੋਈ ਇਤਨੀ ਹੁਣ ਪਕੜ ਵੀ ਨਹੀਂ ਰਹੇਗੀ, ਕੋਈ ਬਹੁਤੀ ਪਕੜ ਵੀ ਨਹੀਂ ਰਹੇਗੀ। ਨਹੀਂ ਤੇ ਅਕਸਰ ਮਨੁੱਖ ਦੀ ਜ਼ਿੰਦਗੀ ਇੰਜ ਬਤੀਤ ਹੁੰਦੀ ਹੈ, ਦੁੱਖ ਸੁੱਖ ਕਰਤ ਜਨਮ ਫੁਨ ਮੋਆ। ਦੁੱਖ ਦੇ ਚ ਰੋਂਦਾ ਰਿਹਾ, ਸੁੱਖ ਦੇ ਚ ਹੱਸਦਾ ਰਿਹਾ, ਆਖਰ ਮਰ ਗਿਆ। ਇਹੀ ਮਨੁੱਖ ਦੀ ਜ਼ਿੰਦਗੀ, ਹੋਰ ਕੀ ਹੈ? ਮੈਨੂੰ ਇੱਕ ਛੋਟੀ ਜਿਹੀ ਗਾਥਾ ਯਾਦ ਆਈ ਹੈ। ਈਰਾਨ ਦੇ ਸ਼ਹਿਨਸ਼ਾਹ ਨੇ ਕਿਧਰੇ ਫਿਰਦੌਸੀ ਨੂੰ ਕਿਹਾ, ਮੈਂ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਜਾਣਨਾ ਚਾਹੁੰਦਾ। ਸਾਰੇ ਸੰਸਾਰ, ਹਰ ਮੁਲਕ, ਹਰ ਕੌਮ ਵਿੱਚ ਜੋ ਇਤਿਹਾਸਕ ਵਾਕਿਏ ਹੋਏ ਨੇ, ਜੋ ਕਾਬਲੇ ਦੀਦ ਹੋਵਨ, ਕਾਬਲੇ ਸ਼ੁਨੀਦ ਹੋਵਨ, ਉਹ ਮੈਂ ਜਾਣਨਾ ਚਾਹੁੰਦਾ। ਤੂੰ ਸੰਸਾਰ ਦੀਆਂ ਸਾਰੀਆਂ ਇਹ ਮਹਾਨ ਘਟਨਾਵਾਂ ਲਿਖਤੀ ਰੂਪ ਦੇ ਵਿੱਚ ਮੇਰੇ ਸਾਹਮਣੇ ਲਿਆ। ਫਿਰਦੌਸੀ ਸ਼ਾਇਰ ਸੀ ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਿਰਦੌਸੀ ਨੂੰ ਸਨਮਾਨ ਦਿੰਦੇ ਨੇ। ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ, ਜਿੱਤ ਦੀ ਜੋ ਚਿੱਠੀ ਲਿਖੀ ਹੈ, ਜ਼ਫਰਨਾਮੇ ਦਾ ਮਤਲਬ ਜਿੱਤ ਦੀਆਂ ਚਿੱਠੀਆਂ। ਉਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ, ਕਿ ਜ਼ੂਦੀ ਬਵਦ ਕਾਰ ਆਹਿਰਮਨਾ। ਔਰੰਗਜ਼ੇਬ, ਚੱਲ ਤੂੰ ਮੇਰੀ ਗੱਲ ਨਹੀਂ ਮੰਨਣੀ ਸੀ ਤੇ ਨਾ ਸਹੀ, ਕਿਸੇ ਹੋਰ ਸੰਤ ਮਹਾਂਪੁਰਸ਼ ਦੀ ਗੱਲ ਨਹੀਂ ਮੰਨਣੀ ਸੀ ਤੇ ਨਾ ਸਹੀ, ਕਮ ਸੇ ਕਮ ਤੇਰਾ ਦੀਨੀ ਭਰਾ, ਇਸਲਾਮ ਨੂੰ ਮੰਨਣ ਵਾਲਾ ਫਿਰਦੌਸੀ, ਉਹਦੀ ਗੱਲ ਹੀ ਮੰਨ ਲੈਂਦਾ। ਕਿਤਨਾ ਸੋਹਣਾ ਉਸਨੇ ਲਿਖਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ, ਕਿਤਨਾ ਉਸਨੇ ਚੰਗਾ ਲਿਖਿਆ ਹੈ, ਕਿਤਨੇ ਚੰਗੇ ਬੋਲ ਉਸਨੇ ਬੋਲੇ ਨੇ, ਕਿਤਨਾ ਮਹਾਨ ਦਰਸ ਦਿੱਤਾ ਹੈ ਉਸਨੇ ਜਗਤ ਨੂੰ ਕਿ ਜ਼ੂਦੀ ਬਵਦ ਕਾਰ ਆਹਿਰਮਨਾ। ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ ਹੈ, ਜਲਦਬਾਜ਼ੀ ਦੇ ਵਿੱਚ ਧਿਆਨ ਗਹਿਰਾ ਨਹੀਂ ਜਾਂਦਾ। ਤੂੰ ਇਤਨਾ ਜਲਦਬਾਜ਼ ਮਨੁੱਖ ਹੈ, ਉਸੇ ਜਲਦਬਾਜ਼ੀ ਤੂੰ ਆਪਣੇ ਪਿਓ ਨੂੰ ਜੇਲ੍ਹ 'ਚ ਪਾਇਆ, ਉਸੇ ਜਲਦਬਾਜ਼ੀ ਤੂੰ ਆਪਣੇ ਤਿੰਨੇ ਭਰਾ ਕਤਲ ਕੀਤੇ, ਉਸੇ ਜਲਦਬਾਜ਼ੀ ਦੇ ਵਿੱਚ ਆ ਕੇ ਤੂੰ ਆਪਣੀ ਵੱਡੀ ਭੈਣ ਜਹਾਂ ਆਰਾ ਨੂੰ ਗੁੱਤੋਂ ਧਰੂ ਕੇ ਜੇਲ੍ਹ ਦੇ ਵਿੱਚ ਪਾਇਆ। ਉਹ ਦਾਰੇ ਦਾ ਪੱਖ ਲੈਂਦੀ ਸੀ, ਪਿਓ ਦਾ ਪੱਖ ਲੈਂਦੀ ਸੀ, ਔਰੰਗਜ਼ੇਬ ਦੀ ਮੁਖਾਲਫਤ ਕਰਦੀ ਸੀ ਔਰ ਮੂੰਹ ਦੇ ਉੱਤੇ ਔਰੰਗਜ਼ੇਬ ਨੂੰ ਉਦੋਂ ਗਾਲਾਂ ਕੱਢਣ ਲੱਗ ਪਈ ਜਦੋਂ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰੇ ਨੂੰ ਵੀ ਕਤਲ ਕਰ ਦਿੱਤਾ ਹੈ। ਦਾਰਾ ਫਕੀਰ ਤਬੀਅਤ ਬੰਦਾ ਸੀ, ਦਾਨੀ ਸੁਭਾਅ ਦਾ ਵੀ ਸੀ ਤੇ ਗਿਆਨੀ ਵੀ ਸੀ, ਸ਼ਾਇਰ ਤਬੀਅਤ ਵੀ ਸੀ, ਉਸ ਨੂੰ ਵੀ ਕਤਲ ਕਰ ਦਿੱਤਾ। ਤੇ ਜਦ ਜਹਾਂ ਆਰਾ ਗਾਲਾਂ ਕੱਢਣ ਲੱਗੀ, ਔਰੰਗਜ਼ੇਬ ਨੂੰ ਝਾੜਨ ਲੱਗੀ, ਗੁੱਤੋਂ ਧਰੂ ਕੇ ਉਸ ਨੂੰ ਵੀ ਬੰਦ ਕੀਤਾ। 7 ਸਾਲ ਜੇਲ੍ਹ ਦੇ ਚ ਰਹੀ ਹੈ, ਮਰੀ ਵੀ ਜੇਲ੍ਹ ਦੇ ਚ। ਮਹਾਰਾਜ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ, ਕਮ ਸੇ ਕਮ ਤੂੰ ਫਿਰਦੌਸੀ ਦੀ ਗੱਲ ਮੰਨ ਲੈਂਦਾ, ਜਲਦਬਾਜ਼ੀ ਤੇ ਸ਼ੈਤਾਨਾਂ ਦਾ ਕੰਮ ਆਉਂਦਾ ਹੈ ਤੇ ਤੇਰੇ ਹਰ ਕੰਮ ਦੇ ਉੱਤੇ ਸ਼ੈਤਾਨੀਅਤ ਦੀ ਮੋਹਰ ਲੱਗੀ ਹੈ, ਕਿਉਂਕਿ ਤੂੰ ਜਲਦਬਾਜ਼ੀ ਕੀਤੀ ਹੈ, ਗਹਿਰਾਈ ਨਾਲ ਸੋਚਿਆ ਹੀ ਨਹੀਂ, ਕਿਸੇ ਗੱਲ ਦੀ ਜੋ ਹੈ ਤਹਿ ਦੇ ਜੋ ਹੈ ਤੂੰ ਗਿਆ ਹੀ ਨਹੀਂ, ਗਹਿਰਾਈ ਦੇ ਜੋ ਹੈ ਤੂੰ ਗਿਆ ਹੀ ਨਹੀਂ।
ਉਸ ਨੂੰ ਸਮਝਣ ਦੀ ਤੂੰ ਕੋਸ਼ਿਸ਼ ਹੀ ਨਹੀਂ ਕੀਤੀ। ਚੇ ਖੁਸ਼ ਗੁਫਤ ਫਿਰਦੌਸੀ ਖੁਸ਼ਤਰ ਜ਼ਬਾਂ, ਕਿ ਜ਼ੂਦੀ ਬਵਦ ਕਾਰ ਆਹਿਰਮਨਾਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦੁੱਖ ਸੁੱਖ ਕਸਵੱਟੀ ਹੈ। ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ। ਬਥੇਰਿਆਂ ਨੂੰ ਸੁੱਖ ਨੇ ਰੋਕ ਕੇ ਰੱਖਿਆ ਹੋਇਆ ਹੈ, ਬਥੇਰਿਆਂ ਨੂੰ ਦੁੱਖ ਨੇ ਰੋਕ ਕੇ ਰੱਖਿਆ ਹੋਇਆ ਹੈ। ਕੋਈ ਇਤਨਾ ਸੁਖਿਆਰਾ ਹੈ, ਇਤਨਾ ਸੁਖਿਆਰਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ। ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ, ਇਤਨਾ ਬੇਚੈਨ ਹੈ, ਨਹੀਂ ਜਪ ਕਰ ਸਕਦਾ। ਕੋਈ ਇਤਨਾ ਸੁਖਿਆਰਾ ਹੈ, ਇਤਨਾ ਸੁਖਿਆਰਾ ਹੈ, ਥੀਏਟਰ, ਕਲੱਬ, ਜੂਏ ਖਾਨੇ, ਸ਼ਰਾਬ ਖਾਨਿਆਂ ਦੇ ਦਰਵਾਜ਼ਿਆਂ ਦਾ ਇਸ ਨੂੰ ਪਤਾ ਹੈ, ਗੁਰਦੁਆਰੇ ਦਾ ਤੇ ਰਸਤਾ ਹੀ ਭੁੱਲ ਗਿਆ, ਧਰਮ ਮੰਦਰ ਦਾ ਤੇ ਰਸਤਾ ਹੀ ਭੁੱਲ ਗਿਆ। ਔਰ ਕੋਈ ਇਤਨਾ ਦੁਖਿਆਰਾ ਹੈ, ਇਤਨਾ ਦੁਖੀ ਹੈ, ਇਤਨਾ ਬੇਚੈਨ ਹੋ ਗਿਆ, ਇਤਨਾ ਪਰੇਸ਼ਾਨ ਹੋ ਗਿਆ, ਗੁਰਦੁਆਰੇ ਆਉਣ ਨੂੰ ਇਸ ਦਾ ਜੀ ਨਹੀਂ ਕਰਦਾ, ਦੁੱਖ ਇਸ ਨੂੰ ਆਉਣ ਹੀ ਨਹੀਂ ਦਿੰਦਾ। ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਔਰ ਪ੍ਰਮਾਤਮਾ ਦੀ ਹੋਰ ਕੋਈ ਕਸੌਟੀ ਨਹੀਂ ਹੈ, ਇਹੀ ਕਸੌਟੀ ਹੈ। ਕਬੀਰ ਕਸੌਟੀ RAM ਕੀ, ਝੂਠਾ ਟਿਕੇ ਨ ਕੋਏ, RAM ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ। ਰਾਮ ਦੀ ਕਸੌਟੀ ਕੀ ਹੈ? ਦੁੱਖ ਸੁੱਖ। ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ। ਕਿਸੇ ਦਾ ਸਿੱਖੀ ਸਿਦਕ ਦੁੱਖਾਂ ਦੇ ਅਥਾਹ ਜਲ ਵਿੱਚ ਡੁੱਬ ਕੇ ਰਹਿ ਜਾਂਦਾ ਹੈ, ਗਰਕ ਹੋ ਜਾਂਦਾ ਹੈ। ਉਹਦੀ ਸਿੱਖੀ ਗਰਕ ਹੋ ਗਈ, ਉਹਦਾ ਨਿਤਨੇਮ ਡੁੱਬ ਗਿਆ, ਉਹਦੀ ਰਹਿਤ ਬਹਿਤ ਡੁੱਬ ਗਈ, ਸਭ ਕੁਝ ਡੁੱਬ ਗਿਆ। ਔਰ ਕੋਈ ਸੁੱਖਾਂ ਦੇ ਵਿੱਚ ਗਰਕ ਹੋ ਕੇ ਰਹਿ ਜਾਂਦਾ ਹੈ। ਗੁਰੂ ਦੀ ਮੋਹਰ ਡੁੱਬ ਗਈ, ਗੁਰੂ ਦੀ ਰਹਿਤ ਬਹਿਤ ਡੁੱਬ ਗਈ, ਨਿਤਨੇਮ ਡੁੱਬ ਗਿਆ, ਅੰਮ੍ਰਿਤ ਵੇਲਾ ਡੁੱਬ ਗਿਆ, ਸਤਸੰਗ ਡੁੱਬ ਗਿਆ, ਗੁਰਬਾਣੀ ਦਾ ਪਾਠ ਡੁੱਬ ਗਿਆ, ਸਭ ਕੁਝ ਗਰਕ ਹੋ ਗਿਆ। ਕਿਸੇ ਦਾ ਸੁੱਖ ਦੇ ਚ ਡੁੱਬ ਗਿਆ, ਕਿਸੇ ਦਾ ਦੁੱਖ ਦੇ ਚ। ਮਹਾਰਾਜ ਗੁਰੂ ਨਾਨਕ ਦੇਵ ਜੀ ਤੇ ਕਹਿੰਦੇ ਨੇ, ਮੈਂ ਤੇ ਦੇਖਦਾ ਹਮ ਦੇਖਾਂ ਤੈਂ ਡੁੱਬੇ ਹਲੇ, ਸਭ ਡੁੱਬੇ ਪਏ ਨੇ, ਸਭ ਗਰਕ ਹੋਏ ਪਏ ਨੇ। ਕਿਸੇ ਨੂੰ ਸੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ, ਕਿਸੇ ਨੂੰ ਦੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ। ਦੁੱਖ ਸੁੱਖ ਕਰਤ ਜਨਮ ਪੁਨ ਮੂਆ, ਕਦੀ ਦੁਖੀ ਕਦੀ ਸੁਖੀ, ਕਦੀ ਸੁਖੀ ਕਦੀ ਦੁਖੀ, ਆਖਰ ਮਰ ਗਿਆ। ਫਿਰਦੌਸੀ ਨੂੰ ਕਿਹਾ, ਤੂੰ ਸਾਰੇ ਸੰਸਾਰ ਦਾ ਇਤਿਹਾਸ ਲਿਖ।
ਉਹਨੇ ਆਖਿਆ, ਜਹਾਂ ਪਨਾਹ, ਕਮ ਸੇ ਕਮ 6 ਮਹੀਨੇ ਤੇ ਚਾਹੀਦੇ। ਤੁਸੀਂ ਸਾਰੇ ਸੰਸਾਰ ਦਾ ਇਤਿਹਾਸ ਕਹਿੰਦੇ ਹੋ, ਈਰਾਨ ਦੇ ਜੋ ਤਵਾਰੀਖੀ ਘਟਨਾਵਾਂ, ਜੇ ਉਹਨਾਂ ਨੂੰ ਵੀ ਮੈਂ ਸੰਗ੍ਰਹਿ ਕਰਾਂ, ਲਿਖਤੀ ਰੂਪ ਦਿਆਂ, ਤੇ ਕਾਫੀ ਸਮਾਂ ਲੱਗੇਗਾ। ਪਰ ਸਾਰੀ ਦੁਨੀਆ, ਸਾਰਾ ਜਹਾਨ, ਸਾਰੀ ਜ਼ਮੀਨ ਦੇ ਉੱਤੇ ਜਿੰਨੇ ਮੁਲਕ ਨੇ ਤੇ ਤਵਾਰੀਖੀ ਹਾਲਾਤ ਤੁਸੀਂ ਜਾਣਨਾ ਚਾਹੁੰਦੇ ਹੋ, ਕਮ ਸੇ ਕਮ 6 ਮਹੀਨੇ। ਬਾਦਸ਼ਾਹ ਨੇ ਕਿਹਾ, ਠੀਕ ਹੈ, 6 ਮਹੀਨੇ ਮੈਂ ਉਡੀਕ ਕਰਾਂਗਾ, ਤੂੰ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਲਿਖ ਕੇ ਲਿਆਵੇਂਗਾ ਔਰ ਮੈਂ ਉਸ ਨੂੰ ਪੜ੍ਹਾਂਗਾ, ਜਗਤ ਦੇ ਵਿੱਚ ਅੱਜ ਤੱਕ ਕੀ ਕੁਝ ਹੋਇਆ ਹੈ। 6 ਮਹੀਨਿਆਂ ਬਾਅਦ 10 ਸੈਂਚੀਆਂ, 10 ਪੋਥੀਆਂ ਦੇ ਰੂਪ ਵਿੱਚ ਫਿਰਦੌਸੀ ਨੇ ਬਾਦਸ਼ਾਹ ਦੇ ਅੱਗੋਂ ਇਹ ਪੋਥੀਆਂ ਰੱਖ ਦਿੱਤੀਆਂ। ਜਹਾਂ ਪਨਾਹ, ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ, ਆਪਣੀ ਤਰਫੋਂ ਕੋਸ਼ਿਸ਼ ਕੀਤੀ ਹੈ, ਜੋ ਮੁੱਖ ਮੁੱਖ ਹਾਦਸੇ ਹੋਏ ਨੇ, ਜੋ ਮੁੱਖ ਮੁੱਖ ਉਪਲਬਧੀਆਂ ਹੋਈਆਂ ਨੇ ਵੱਖ-ਵੱਖ ਦੇਸ਼ਾਂ ਵਿੱਚ, ਮੈਂ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੜ੍ਹੋ। ਥੱਬਾ ਪੋਥੀਆਂ ਦਾ ਦੇਖ ਕੇ ਕਹਿਣ ਲੱਗਾ, ਹੈ ਤੂੰ ਨਿਰਾ ਮੈਨੂੰ ਵੇਲਾ ਹੀ ਸਮਝ ਲਿਆ, ਇਹੀ ਪੜ੍ਹਦਾ ਰਵਾਂ? ਛੋਟਾ ਕਰਕੇ ਲਿਆ, ਸ਼ਾਰਟ ਕਰ। ਇੰਨਾ ਇਤਨਾ ਮੇਰੇ ਕੋਲ ਸਮਾਂ ਕਿੱਥੇ, ਇਤਨਾ ਮੇਰੇ ਕੋਲ ਵਕਤ ਕਿੱਥੇ? ਤੂੰ ਇਸ ਦਾ ਛੋਟਾ ਰੂਪ ਬਣਾ। ਇਤਿਹਾਸ ਕਹਿੰਦਾ ਹੈ, ਵਿਚਾਰੇ ਨੂੰ 4 ਮਹੀਨੇ ਫਿਰ ਲੱਗੇ 10 ਪੋਥੀਆਂ ਨੂੰ 4 ਪੋਥੀਆਂ ਦੀ ਸ਼ਕਲ ਦੇਣ ਦੇ ਵਿੱਚ। ਵੱਡੇ ਵੱਡੇ ਹਾਦਸਾਤ ਉਸਨੇ ਰਹਿਣ ਦਿੱਤੇ, ਵੱਡੇ ਵੱਡੇ ਉਪਲਬਧੀਆਂ ਜੋ ਵੱਖ-ਵੱਖ ਦੇਸ਼ਾਂ 'ਚ ਹੋਈਆਂ ਉਹ ਤੇ ਰਹਿਣ ਦਿੱਤੀਆਂ, ਬਾਕੀ ਕੱਢ ਦਿੱਤੀਆਂ। 4 ਸੈਂਚੀਆਂ ਜਦ ਅੱਗੋਂ ਰੱਖੀਆਂ, ਬਾਦਸ਼ਾਹ ਕਹਿਣ ਲੱਗਾ, ਅਜੇ ਵੀ ਜ਼ਿਆਦਾ ਹੈ, ਮੇਰੇ ਕੋਲ ਵਕਤ ਨਹੀਂ ਹੈ, ਮੈਂ ਬਹੁਤ ਮਸਰੂਫ, ਮੈਂ ਬਹੁਤ ਮਸਰੂਫ। ਸ਼ਾਇਰ ਆਪਣੀ ਤਬੀਅਤ ਨਾਲ ਲਿਖਦਾ ਰਿਹਾ, ਸ਼ਹਿਨਸ਼ਾਹ ਦੀ ਆਪਣੀ ਤਬੀਅਤ, ਇਸ ਨੂੰ ਛੋਟਾ ਕਰ। ਭਾਵੇਂ ਫਿਰਦੌਸੀ ਨੇ ਉਸ ਦਿਨ ਆਖਿਆ, ਜਹਾਂ ਪਨਾਹ, ਜੋ ਮੈਂ ਲਿਖ ਚੁੱਕਿਆ ਉਹਨੂੰ ਛੋਟਾ ਕਰਨ ਦੇ ਵਿੱਚ ਕਮ ਸੇ ਕਮ 4 ਗੁਣਾ ਮਿਹਨਤ ਹੋਰ ਲੱਗੇਗੀ।
ਦੁੱਧ ਨੂੰ ਲੱਸੀ ਬਣਾਉਂਦਿਆਂ ਦੇਰ ਨਹੀਂ ਲੱਗਦੀ, ਪਾਣੀ ਪਾਈ ਜਾਓ। ਦੁੱਧ ਨੂੰ ਖੋਇਆ ਬਣਾਉਂਦਿਆਂ ਦੇਰ ਲੱਗੇਗੀ, ਦੁੱਧ ਨੂੰ ਘਿਓ ਬਣਾਉਂਦਿਆਂ ਵਕਤ ਲੱਗੇਗਾ। ਠੀਕ ਹੈ, ਹੋਰ ਮੈਂ ਛੋਟਾ ਕਰਦਾ। ਇੱਕ ਕਿਤਾਬ ਦੀ ਸ਼ਕਲ ਦੇ ਚ ਲਿਆਇਆ, ਸਿਰਫ ਇੱਕੋ ਹੀ ਕਾਪੀ, ਇੱਕੋ ਹੀ ਕਿਤਾਬ। ਬਾਦਸ਼ਾਹ ਨੇ ਕਿਹਾ, ਨਹੀਂ, ਇਸ ਤੋਂ ਵੀ ਛੋਟਾ। ਇਹ ਵੀ 500 ਸਫ਼ਿਆਂ ਦੀ ਤੂੰ ਪੋਥੀ ਲੈ ਕੇ ਆ ਗਿਆ, ਮੈਂ ਨਹੀਂ ਪੜ੍ਹ ਸਕਦਾ, ਇਤਨਾ ਨਹੀਂ ਹੈ ਸਮਾਂ ਮੇਰੇ ਕੋਲ। ਵਿਚਾਰਾ ਛੋਟਾ ਕਰਨ ਲੱਗਾ। ਔਰ ਸ਼ਹਿਨਸ਼ਾਹ ਦੇ ਸੁਭਾਅ ਦਾ ਵੀ ਉਸ ਨੂੰ ਪਤਾ ਸੀ, ਸ਼ਾਇਰ ਸੀ, ਫਕੀਰ ਸੀ, ਪਰ ਉਸ ਦੇ ਸੁਭਾਅ ਨੂੰ ਜਾਣਦਾ ਸੀ। ਅੱਜ ਜਦ ਮਹਿਲਾਂ ਦੇ ਵਿੱਚ ਦਾਖਲ ਹੋਇਆ ਤੇ ਬਾਦਸ਼ਾਹ ਬਿਸਤਰੇ ਮਰਗ ਤੇ ਪਿਆ, ਆਖਰੀ ਦਮਾਂ ਤੇ, ਦਮ ਤੋੜ ਰਿਹਾ ਸੀ। ਸ਼ਾਹੀ ਤਬੀਬ ਕੋਲ ਬੈਠੇ, ਫਿਰਦੌਸੀ ਆਇਆ, ਕਹਿੰਦਾ, ਸ਼ਹਿਨਸ਼ਾਹ, ਮੈਂ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਇਆ, ਬਹੁਤ ਛੋਟੇ ਰੂਪ ਵਿੱਚ, ਬਹੁਤ ਛੋਟੇ ਰੂਪ ਵਿੱਚ। ਕਿੱਥੇ ਕਿਤਾਬ? ਉਸਨੇ ਇੰਜ ਹੱਥ ਕੀਤਾ ਅੱਗੋਂ। ਕਹਿੰਦਾ, ਨਹੀਂ, ਕਿਤਾਬ ਦੀ ਲੋੜ ਨਹੀਂ, ਮੈਂ ਸਿਰਫ ਇੱਕ ਲਮਹੇ ਦੇ ਵਿੱਚ ਸੁਣਾ ਸਕਦਾ ਤੁਹਾਨੂੰ, ਇੱਕ ਲਮਹੇ ਦੇ ਵਿੱਚ, ਭਾਵ 1 ਮਿੰਟ ਦੇ ਵਿੱਚ। ਇਤਨਾ ਹੀ ਇਤਿਹਾਸ ਹੈ। ਇਹ ਬਾਦਸ਼ਾਹ ਕਹਿੰਦਾ, ਮੇਰਾ ਆਖਰੀ ਦਮ ਟੁੱਟ ਜਾਏ, ਸੁਣਾ ਦੇ, ਛੇਤੀ ਸੁਣਾ, ਕੀ ਇਤਿਹਾਸ ਹੈ? ਸ਼ਹਿਨਸ਼ਾਹ, ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕਦੀ ਦੁਖੀ ਆਉਂਦੇ ਨੇ, ਕਦੀ ਸੁਖੀ ਆਉਂਦੇ ਨੇ, ਅਖੀਰ ਦੇ ਵਿੱਚ ਇਸ ਤਰ੍ਹਾਂ ਦਮ ਤੋੜ ਜਾਂਦੇ ਨੇ ਜਿਵੇਂ ਤੂੰ ਤੋੜ ਰਿਹਾ। ਬਸ ਇਹੀ ਇਤਿਹਾਸ ਹੈ, ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਦੁੱਖ ਸੁਖ ਕਰਤ ਜਨਮ ਫੁਨ ਮੂਆ, ਚਰਨ ਸਰਨ ਗੁਰ ਆਸਰਮ ਦਈਆ। ਮਹਾਰਾਜ ਕਹਿੰਦੇ ਨੇ, ਕਦੀ ਦੁੱਖ ਕਦੀ ਸੁੱਖ ਤੇ ਮਰ ਗਏ। ਕਦੀ ਦੁੱਖ ਨੇ ਇਤਨਾ ਬੇਹਾਲ ਕਰ ਦਿੱਤਾ, ਜ਼ਬਾਨ ਤੇ ਵਾਹਿਗੁਰੂ ਨਹੀਂ ਆਇਆ। ਕਦੀ ਸੁੱਖ ਨੇ ਇਤਨਾ ਸੁਖਿਆਰਾ ਕਰ ਦਿੱਤਾ, ਆਲਸੀ ਕਰ ਦਿੱਤਾ, ਅੰਮ੍ਰਿਤ ਵੇਲਾ ਖੋ ਗਿਆ, ਨਿਤਨੇਮ ਖੋ ਗਿਆ।